ਚਾਚਾ ਵੜ ਗਿਆ ਨਦੀ ਵਿੱਚ, ਉੱਪਰੋਂ ਆ ਗਿਆ ਪਾਣੀ ਅਤੇ ਪਾਣੀ ਆਉਣ ਕਰਕੇ ਚਾਚੇ ਨੇ ਆਪਦਾ ਗੁੱਸਾ ਜ਼ਾਹਿਰ ਕਰਨਾ ਸ਼ੁਰੂ ਕਰਤਾ। ਕਹਿੰਦਾ, ਮੇਰੀ ਪੈਨਸ਼ਨ ਕੱਟ ਲਈ ਹੈ ਔਰ ਮੇਰਾ ਡਿਪੂ ਵਾਲੀ ਕਣਕ ਵੀ ਬੰਦ ਕਰਤੀ ਹੈ, ਮੈਂ ਮਰਦਾ ਪਿਆ ਭੁੱਖਾ, ਨਾ ਮੇਰੇ ਤੋਂ ਕੰਮ ਹੁੰਦਾ ਅਤੇ ਮੈਂ ਡੁੱਬ ਕੇ ਮਰ ਜੂੰਗਾ। ਸਰਕਾਰੀ ਅਫਸਰ ਐਸ ਡੀ ਐਮ ਉਹਦੇ ਨਾਲ ਹੋਰ ਕਰਿੰਦੇ ਉਹਦੇ ਆ ਕੇ ਉਹਨੂੰ ਕੱਢਣ ਲੱਗੇ ਆ, ਪਰ ਉਹ ਕਹਿੰਦਾ, ਮੈਂ ਬਾਹਰ ਨਹੀਂ ਨਿਕਲਦਾ, ਮੈਂ ਮਰ ਜੂੰਗਾ। ਮੈਨੂੰ ਮੇਰੀ ਪਿਛਲੀ ਛੇ ਮਹੀਨੇ ਦੀ ਪੈਨਸ਼ਨ ਅਤੇ ਡਿਪੂ ਵਾਲਾ ਇਹ ਕਣਕ, ਪਿਛਲੇ ਤਿੰਨ ਮਹੀਨਿਆਂ ਦੀ ਕਣਕ ਅਤੇ ਅਗਲੇ ਤਿੰਨ ਮਹੀਨਿਆਂ ਦੀ ਕਣਕ ਦਿਓ, ਫਿਰ ਆਉਣਾ, ਨਹੀਂ ਤਾਂ ਆਹ ਯਾਰ ਕੇ ਸਾਫਾ ਤਾਣ ਕੇ ਇੱਥੇ ਵਿੱਚ ਪਿਆ, ਮੈਂ ਨਹੀਂ ਨਿਕਲਦਾ। ਬਾਕੀ ਚਾਚੇ ਨੂੰ ਬਹੁਤ ਮਿੰਨਤਾਂ ਕੀਤੀਆਂ ਸਾਰਿਆਂ ਨੇ ਵੀ ਆ ਜਾ, ਆ ਜਾ ਬਾਹਰ, ਤੇਰਾ ਕਰਦੇ ਹਾਂ ਕੋਈ ਹੱਲ। ਉਹ ਕਹਿੰਦਾ, ਨਾ, ਪਹਿਲਾਂ ਮੇਰੇ ਘਰੇ ਮੇਰੇ ਮੁੰਡਾ ਆਊਗਾ ਇੱਥੇ, ਉਹ ਦੱਸੂਗਾ ਵੀ ਤੇਰੀ ਪੈਨਸ਼ਨ ਵੀ ਆ ਗਈ ਆ, ਤੇਰੀ ਕਣਕ ਵੀ ਆ ਗਈ ਆ, ਫਿਰ ਨਿਕਲੂੰਗਾ, ਨਹੀਂ ਤਾਂ ਮੈਂ ਮਰ ਜਾਊਂਗਾ। ਪਾਣੀ ਵਧੀ ਜਾਂਦਾ। ਹੁਣ ਚਾਚਾ ਵੇਖੋ ਵਿੱਚ ਇਹਦਾ ਬਣਦਾ ਕੀ ਆ। ਅਤੇ ਪੰਦਰਾਂ ਵੀਹ ਮਿੰਟਾਂ ਵਿੱਚ ਹੀ ਆ ਇੰਨਾ ਪਾਣੀ ਹੋ ਗਿਆ, ਨਹੀਂ ਤਾਂ ਪਹਿਲਾਂ ਥੋੜ੍ਹਾ ਜਿਹਾ ਇੱਕ ਖਾਲੇ ਜਿਹੇ ਦਾ ਪਾਣੀ ਸੀਗਾ। ਅਤੇ ਹੁਣ ਚਾਚਾ ਬਹਿ ਗਿਆ ਸਮਾਧੀ ਲਾ ਕੇ ਅਤੇ ਇਹ ਅਫਸਰ ਖੜ੍ਹੇ ਆ ਉੱਪਰ। ਇਹਨਾਂ ਨੂੰ ਹੋ ਗਿਆ ਘੰਟਾ ਡੇਢ ਮਿੰਨਤਾਂ ਕਰਦਿਆਂ ਨੂੰ, ਪਰ ਨਹੀਂ ਨਿਕਲਦਾ। ਹੁਣ ਵੇਖੋ ਕੀ ਬਣਦਾ, ਪੰਦਰਾਂ ਮਿੰਟ ਹੋਰ ਫਿਰ ਭਰ ਜਾਣੀ ਆ ਨਦੀ।